ਹਾਜ਼ਰ ਹੋਨੇ ਮੈਂ ਜੀ ਆਇਆਂ ਆਕਾ ਅੱਜ ਜਿਸ ਸੋਚ ਦੇ ਨਾਲ ਆਮ ਆਦਮੀ ਪਾਰਟੀ 222 ਦੇ ਵਿੱਚ ਪੰਜਾਬ ਵਿੱਚ ਚੋਣ ਲੜੀ ਸੀ ਔਰ ਪੰਜਾਬ ਦੇ ਲੋਕਾਂ ਨਾਲ ਦੋ ਤਸਵੀਰਾਂ ਤੇ ਦੋ ਵਿਚਾਰ ਪੇਸ਼ ਕੀਤੇ ਸੀਗੇ ਜੋ ਕਿ ਸਿੱਧੇ ਆਜਨ ਭਗਤ ਸਿੰਘ ਅਤੇ 바ਵਾ ਸਾਹਿਬ ਪੀਮਰਾਓ ਅੰਬੇਦਕਰ ਜੀ ਦੇ ਵਿਚਾਰ ਅੱਜ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਦੇ ਵਿੱਚ ਵੱਡੇ ਆਫਿਸ ਤੋਂ ਲੈ ਕੇ ਸੀਐਮ ਹਾਊਸ ਤੋਂ ਲੈ ਕੇ ਥੱਲੇ ਛੋਟੇ ਆਫਿਸ ਤੱਕ ਤੁਹਾਨੂੰ ਇਹ ਦੋ ਤਸਵੀਰਾਂ ਜਰੂਰ ਮਿਲਣਗੀਆਂ ਇਹ ਭਗਤ ਸਿੰਘ ਜੀ ਦੀ ਔਰ ਦੂਜੀ ਬਾਬਾ ਸਾਹਿਬ ਦੀ ਔਰ ਅਸੀਂ ਦੋ ਚੀਜ਼ਾਂ ਤੇ ਕੰਮ ਕਰ ਰਹੇ ਆਂ ਜਿਆਦਾ ਇੱਕ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਲਈ ਔਰ ਦੂਜੀ ਬਾਬਾ ਸਾਹਿਬ ਦੀ ਸੋਚ ਨੂੰ ਕਰ ਕਰ ਪਚਾਉਂ ਦੇਸ਼ ਵਿੱਚ 75 ਸਾਲ ਹੋ ਗਏ ਆ ਵੀਰੋ ਅੱਜ ਤੱਕ ਦੇਸ਼ ਭਰ ਦੀਆਂ ਹਾਈ ਕੋਰਟਾਂ ਦੇ ਵਿੱਚ ਕਿਸੇ ਰਾਜ ਦੇ ਵਿੱਚ ਵੀ ਸਰਕਾਰੀ ਵਕੀਲਾਂ ਦੀ ਭਰਤੀ ਐਸਸੀ ਐਸਟੀ ਲਈ ਕੋਈ ਰਾਖਮ ਕਰਨ ਨਹੀਂ ਰੱਖਿਆ ਗਿਆ 2017 ਦੇ ਵਿੱਚ ਅਸੀਂ ਵਿਰੋਧੀ ਧਿਰ ਦੇ ਵਿੱਚ ਹੁੰਦੇ ਹੋਏ ਕਾਂਗਰਸ ਦੀ ਸਰਕਾਰ ਸੀ ਅਸੀਂ ਜਿੰਨੇ ਵੀ ਇਹ ਦਲਤ ਵਿਰੋਧੀ ਕਾਂਗਰਸ ਉਸ ਵੇਲੇ ਵੀ ਕੋਈ ਵੀ ਆਈਟਮ ਲੈ ਕੇ ਆਉਂਦੀ ਸੀ ਅਸੀਂ ਉਹਦਾ ਵਿਰੋਧ ਕਰਦੇ ਸੀ ਅਸੀਂ ਟਾਈਮ ਟੂ ਟਾਈਮ ਇਹਨਾਂ ਦਾ 5 ਸਾਲ ਦੇ ਵਿੱਚ ਇਹਨਾਂ ਦਾ ਧਿਆਨ ਵਿਚੜੀਆਂ ਸ਼੍ਰੇਣੀਆਂ ਦਲਤ ਭਾਈਚਾਰੇ ਵੱਲ ਲਿਆਉਣ ਦੀ ਕੋਸ਼ਿਸ਼ ਕੀਤੀ ਪਰ ਪਹਿਲਾਂ ਵੀ ਅੱਜ ਵੀ ਜਿੱਥੇ-ਜਿੱਥੇ ਇਹਨਾਂ ਦੀ ਸਰਕਾਰ ਐ ਕਾਂਗਰਸ ਦੀ ਇਹਨੇ ਹਮੇਸ਼ਾ ਗਲਤ ਦੇ ਨਾਲ ਤੱਕਾ ਕੀਤਾ ਔਰ 22 ਦੇ ਵਿੱਚ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਹੁਲਾਰਾ ਦਿੱਤਾ ਜਦੋਂ ਅਸੀਂ ਸਤਾ ਦੇ ਵਿੱਚ ਆਏ ਆਉਂਦੇ ਹੀ ਤੁਹਾਡੇ ਬੱਚਿਆਂ ਨੂੰ ਹਾਈ ਕੋਰਟ ਦੇ ਰਾਖਮਿਕ ਕਰਨ ਔਰ ਰਾਖਮਾ ਕਰਨ ਦੇਣ ਲਈ ਅਸੀਂ ਕੰਮ ਚਾਲੂ ਕੀਤਾ ਜੇਕਰ ਸਰਕਾਰੀ ਵਕੀਲਾ ਵਿੱਚ ਰੱਖਮਕਰਨ ਹੋਏਗਾ ਅਨੁਸੂਚਿਤ ਜਾਤੀਆਂ ਦੇ ਬੱਚੇ ਦਲਤਾਂ ਦੇ ਬੱਚਿਆਂ ਨੂੰ ਸੁਪਰੀਮ ਕੋਰਟ ਦੇ ਜੱਜ ਹਾਈ ਕੋਰਟ ਦੇ ਜੱਜ ਬਾਣੇ ਦਾ ਮੌਕਾ ਮਿਲੇਗਾ ਕਿਉਂਕਿ ਦਲਿਤ ਦੇ ਨਾਂ ਤੇ ਅਕਾਲੀ ਦਲ ਵੀ ਭਾਰਤੀ ਜਨਤਾ ਪਾਰਟੀ ਵੀ ਕਾਂਗਰਸ ਵੀ ਹਮੇਸ਼ਾ ਵੋਟਾਂ ਮੰਗਦੀਆਂ ਨਹੀਂ ਆ ਪਰ ਇਹਨਾਂ ਕਿਸੇ ਵੀ ਪਿਛੜੀਆਂ ਸਰਾਣੀਆਂ ਸਰਾਣੀਆਂ ਤੇ ਦਲਤ ਦੇ ਆਉਣ ਵਾਲੀ ਜਨਰੇਸ਼ਨ ਲਈ ਕੋਈ ਇੱਕ ਵੀ ਵਧੀਆ ਕਦਮ ਨਹੀਂ ਚੱਕਿਆ ਜਿਹਦੇ ਨਾਲ ਕਿ ਵਿਛੜੀਆਂ ਸਰਾਣੀਆਂ ਤੇ ਦਲਤ ਭਾਈਚਾਰੇ ਨੂੰ ਜਿਹੜਾ ਉੱਪਰ ਲਿਜਾਇਆ ਜਾ ਸਕੇ ਜਦੋਂ 222 ਸਾਡੀ ਸਰਕਾਰ ਆਈ ਸਾਡੇ ਬਹੁਤ ਹੀ ਸਤਿਕਾਰਯੋਗ ਕਨਵੀਨਰ ਅਰਵਿੰਦ ਕੇਜੀਵਾਲ ਤੇ ਭਗਵੰਤ ਮਾਨ ਜੀ ਮੁੱਖ ਮੰਤਰੀ ਪੰਜਾਬ ਨੇ ਤੁਰੰਤ ਹੁਕਮ ਦਿੱਤੇ ਕਿ ਜਿੱਥੇ-ਜਿੱਥੇ ਵੀ ਸਰਕਾਰੀ ਵਕੀਲਾਂ ਦੀਆਂ ਸਾਮੀਆਂ ਖਾਸ ਕਰਕੇ ਹਾਈ ਕੋਰਟ ਜਿੱਥੇ ਵੀ ਹੈ ਉਹਨੂੰ ਜਲਦ ਤੋਂ ਜਲਦ ਉਹਨਾਂ ਦਾ ਪ੍ਰਬੰਧ ਕਰਕੇ ਉਹ ਫੇਲ ਕੀਤੀਆਂ ਜਾਣ ਇਹ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਪੰਜਾਬ ਦੇ ਦਲਿਤ ਅਤੇ ਪੰਜਾਬ ਦੇ ਅਨਸੂਚਿਤ ਜਾਤੀਆਂ ਦੇ ਹੱਕ ਵਿੱਚ ਲਿਆ ਗਿਆ ਇੱਕ ਇਤਿਹਾਸਿਕ ਫੈਸਲਾ ਪ੍ਰਭੂ ਇਹ ਫੈਸਲਾ ਅਰਵਿੰਦ ਕੇਜੀਵਾਲ ਤੇ ਭਗਵੰਤ ਮਾਨ ਜੀ ਨੇ ਲਿਆ ਜਿਸ ਦੇ ਤਹਿਤ ਅਸੀਂ 58 ਜਿਹੜੀਆਂ ਸਾਮੀਆਂ ਰਕਮੀਆਂ ਕਾਰਨ ਰੱਖਿਆਗੇ ਇਹਦੇ ਵਿੱਚ ਇਸ ਮਾਪਦੰਡ ਦੇ ਵਿੱਚ ਸੀਨੀਅਰ ਐਡਵੋਕੇਟ ਦੇ ਅਹੁਦੇ ਦੀ ਆਮਦਨ ਨੂੰ 2 ਲੱਖ ਰੁਪਏ ਸਾਲਾਨਾ ਹੋਣ ਦੀ ਤਵੀਜ਼ ਰੱਖੀ ਗਈ। ਇਸੇ ਤਰ੍ਹਾਂ ਐਡੀਸ਼ਨਲ ਐਡਵੋਕੇਟ ਜਨਰਲ ਲਈ 15 ਲੱਖ ਰੁਪਏ ਸੀਨੀਅਰ ਡਿਪਟੀ ਐਡਵੋਕੇਟ ਜਨਰਲ ਲਈ 10 ਲੱਖ ਰੁਪਏ ਡਿਪਟੀ ਐਡਵੋਕੇਟ ਜਨਰਲ ਲਈ 7 ਲੱਖ ਰੁਪਏ ਸਹਾਇਕ ਐਡਵੋਕੇਟ ਜਨਰਲ ਲਈ 3.5 3.5 ਲੱਖ ਰੁਪਏ ਅਤੇ ਐਡਵੋਕੇਟ ਆਨ ਰਕਾਰਡ ਲਈ ਕੁਝ ਵੀ ਨਹੀਂ ਹੋਣਾ ਚਾਹੀਦਾ ਇਹ ਸ਼ਰਤ 2017 ਦੇ ਐਕਟ ਵਿੱਚ ਰੱਖੀ ਗਈ ਸੀ ਜਦੋਂ ਅਸੀਂ ਭਰਤੀ ਪ੍ਰਕਿਰਿਆ ਦੇਖੀ ਅਤੇ ਸ਼ੁਰੂ ਕੀਤੀ ਤਾਂ ਉਸ ਵਿੱਚ ਮੈਂ ਪਹਿਲਾਂ ਵੀ ਜ਼ਿਕਰ ਕੀਤਾ 58 ਸਾਮੀਆਂ ਦੇ ਵਿੱਚੋਂ ਅੱਜ ਵੀ 15 ਅਸਾਮੀਆਂ ਖਾਲੀਆਂ ਸਨ ਅਸੀਂ ਇਹਨੂੰ ਦੇਖਦੇ ਉਹ ਖਾਲੀ ਕਿਉਂ ਹਨ ਉਹਤੇ ਵਿਚਾਰ ਕੀਤੀ ਗਈ ਅਸੀਂ ਦੇਖਿਆ ਕਿ 2017 ਦੇ ਐਕਟ ਵਿੱਚ ਬਣਾਏ ਗਏ ਆਮਦਨ ਕਰਦੇ ਮਾਪਦੰਡ ਅਨੁਸਾਰ ਯੋਗ ਉਮੀਦਵਾਰ ਨਹੀਂ ਮਿਲਦੇ ਇਸ ਫੈਸਲੇ ਕਾਰਨ ਅਨਸਿਚਿਤ ਜਾਤੀਆਂ ਅਤੇ ਜਨ ਜਾਤੀ ਦੇ ਸਾਰੇ ਉਮੀਦਵਾਰਾਂ ਦਾ ਆਮਦਨ ਕਰ ਅੱਧਾ ਹੋ ਜਾਵੇਗਾ ਜਾਣੀ ਕੀ 20 ਲੱਖ ਰੁਪਏ ਦੇ ਪ੍ਰਬੰਧ ਵਿੱਚ 10 ਲੱਖ ਰੁਪਏ 15 ਲੱਖ ਦੇ ਪ੍ਰਬੰਧ ਵਿੱਚ 7.5 ਲੱਖ ਰੁਪਏ ਔਰ 10 ਲੱਖ ਦੇ ਪ੍ਰਬੰਧ ਵਿੱਚ 5 ਲੱਖ ਰੁਪਏ ਔਰ 7 ਲੱਖ ਦੇ ਪ੍ਰਬੰਧ ਵਿੱਚ 3.5 ਲੱਖ ਰੁਪਏ 3.5 ਲੱਖ ਦੇ ਪ੍ਰਬੰਧਾ ਵਿੱਚ 1.7 1.75 ਲੱਖ ਰੁਪਏ ਅੱਜ ਅਸੀਂ ਇਸ ਮਾਪਦੰਡ ਬੇਤੇ ਢਿਲ ਦਿੱਤੀ ਤਾਂ ਕਿ ਜੋ ਜੜੀਆਂ 15 ਵੀ ਅਸਾਮੀਆਂ ਆ ਉਹ ਫਿਲ ਕੀਤੀਆਂ ਜਾਂ ਇਹ ਸਾਡੀ ਸਰਕਾਰ ਦੀ ਇਮਾਨਦਾਰੀ ਸੋਚ ਸਾਡੇ ਬਹੁਤ ਸਤਿਕਾਰਯੋਗ ਰਾਸ਼ਟਰੀ ਕਨਵੀਨਰ ਅਰਵਨ ਕੇਜੀਵਾਲ ਜੀ ਅਤੇ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਨੂੰ ਸलाम ਕਰਦਾ ਤੇ ਉਹਨਾਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਪਿਛੜੀਆਂ ਸਰਾਣੀ ਸ੍ਰੇਣੀਆਂ ਅਤੇ ਦਲਿਤ ਭਾਈਚਾਰੇ ਨੂੰ ਅੱਗੇ ਆਉਣ ਦਾ ਮੌਕਾ ਦਿੱਤਾ ਤਾਂ ਕਿ ਆਮ ਕਰਦੇ ਅਨਸੁਚਿਤ ਜਾਤੀਆਂ ਦੇ ਦਲਿਤ ਪਰਿਵਾਰਾਂ ਦੇ ਵੀ ਬੱਚੇ ਹਾਈ ਕੋਰਟ ਤੇ ਸੁਪਰੀਮ ਕੋਰਟ ਦੇ ਜੱਜ 1 ਸੈਕਿੰਡ ਇਹ ਇਸ ਕਰਕੇ ਜੋ ਇਹ ਇਤਿਹਾਸਿਕ ਫੈਸਲਾ ਲਿਆ ਗਿਆ ਹੈ ਸਰਕਾਰ ਵੱਲੋਂ ਦੋਨੇ ਫੈਸਲੇ ਬੜੇ ਸਲਾਗਾ ਜੋ ਗਿਆ ਔਰ ਮੈਂ ਵਕੀਲ ਭਾਈ ਚਾਰੇ ਵੱਲੋਂ ਆਪਣੇ ਵੱਲੋਂ ਮੁੱਖ ਮੰਤਰੀ ਸਾਹਿਬ ਦਾ ਸਾਡੇ ਕਨਵੀਨਰ ਆਰਵਲ ਕੇਜੀਵਾਲ ਜੀ ਦਾ ਦੇਦੀਆਂ ਗਰਾਈਆਂ ਤੋਂ ਧੰਨਵਾਦ ਕਰਦਾ ਹਾਂ ਇਸੇ ਤਰ੍ਹਾਂ ਹੀ ਆਸ ਕਰਦਾ ਪ੍ਰਮਾਤਮਾ ਕਿਰਪਾ ਕਰੇ ਜਿਹੜੇ ਲੋਕਾਂ ਦੇ ਪੱਖ ਦੇ ਫੈਸਲੇ ਆ ਉਹ ਲੋਕਾਂ ਦੀ ਆਵਾਜ਼ ਨੂੰ ਸੁਣ ਕੇ ਲੈ ਜਾਣ ਤਾਂ ਇਹ ਤੇ ਪ੍ਰਮਾਤਮਾ ਵੀ ਹਮੇਸ਼ਾ ਖੋਚ ਰਿਹਾ ਤੁਹਾਡਾ ਸਾਰਿਆਂ ਦਾ ਵੀਰਾਂ ਦਾ ਧੰਨਵਾਦ ਸਭ ਨੂੰ ਜੀ ਆਇਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ